ਹਾਂਜੀ, PSTET ETT BEd Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਤਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ PSTET ਦੇ ਪੇਪਰ ਰਿਲੇਟਡ ਜਾਂ ਟੀਚਿੰਗ ਵਿੰਗ ਦੀ ਕੋਈ ਵੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਇਸ ਚੈਨਲ ਦੇ ਉੱਪਰ ਸਮੇਂ-ਸਮੇਂ ਤੇ ਮਿਲਦੀ ਰਹਿੰਦੀ ਹੈ। ਤਾਂ ਅੱਜ ਇੱਕ ਖਾਸ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਹ ਕੀ ਹੈ ਅਪਡੇਟ, ਤੁਹਾਡੇ ਨਾਲ ਰੂਬਰੂ ਕਰ ਜਿਹੜੀ ਹੈ ਇਨਫੋਰਮੇਸ਼ਨ ਦਿੰਨੇ ਆ ਤੁਹਾਨੂੰ। ਤਾਂ ਥੰਬਨੇਲ ਤੁਸੀਂ ਦੇਖਿਆ ਹੋਣਾ। ਤਾਂ ਬਹੁਤ ਸਵਾਲ ਸਾਥੀਆਂ ਦੇ ਮਨ ਦੇ ਵਿੱਚ ਸੀਗੇ, ਤਾਂ ਅੱਜ ਆਪਾਂ ਉਹ ਸਵਾਲ ਜਿਹੜੇ ਨੇ ਉਹਨਾਂ ਦਾ ਜਵਾਬ ਤੁਹਾਨੂੰ ਦੇਣ ਆਏ ਹਾਂ, ਕਿਉਂਕਿ ਕੁਝ ਸਾਥੀਆਂ ਦੇ ਸਾਨੂੰ ਫੋਨ ਕਾਲਸ ਆਏ ਔਰ ਅਸੀਂ ਸੋਚਿਆ ਕਿ ਉਹਦਾ ਜਵਾਬ ਤੁਹਾਨੂੰ ਵੀਡੀਓ ਦੇ ਰਾਹੀਂ ਦਿੱਤਾ ਜਾਵੇ। ਤਾਂ ਸਭ ਤੋਂ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਕਿ PSTET 2024 ਜਿਹੜੇ ਨੰਬਰਾਂ ਦੀ ਆਪਾਂ ਨੂੰ ਗ੍ਰੇਸ ਨਹੀਂ ਮਿਲੀ, ਆਪਾਂ ਉਹ ਗ੍ਰੇਸ ਲੈਣ ਦੇ ਲਈ ਜਿਹੜੇ ਕੁਝ ਸਾਥੀ ਆਪਣੇ ਬੋਰਡ ਦੇ ਵਿੱਚ ਗਏ, ਠੀਕ ਹੈ, ਔਰ ਉਹਨਾਂ ਨੇ ਜਿਹੜੇ ਕੁਐਸਚਨ ਡਨ ਕੀਤੇ ਉਹ ਜਿਹੜੇ ਆਪਾਂ ਕੋਰਟ ਦੇ ਵਿੱਚ ਵੀ ਚੈਲੰਜ ਕਰ ਰਹੇ ਹਾਂ। ਤਾਂ ਸਭ ਤੋਂ ਪਹਿਲਾਂ ਸਾਥੀਓ, ਜਿਵੇਂ ਤੁਹਾਨੂੰ ਦੱਸਿਆ ਵੀ ਆਪਣੇ PSTET ਦੇ ਜਿਹੜੇ ਆਪਣੇ 2 ਤੋਂ 3 ਮਾਰਕਸ ਜਿਹੜੇ ਹੈ ਉਹ ਕਲਿੱਕ ਜਿਹੜੇ ਹੋਏ ਨੇ, ਕਿਉਂਕਿ ਜਿਹੜੇ ਐਡਵੋਕੇਟ ਨੇ ਜਿਹੜਾ ਉਹਨਾਂ ਨਾਲ ਆਪਣਾ ਕੇਸ ਡਿਸਕਸ ਹੋਇਆ ਤਾਂ ਉਹਨਾਂ ਨੇ 2 ਤੋਂ 3 ਮਾਰਕਸ ਜਿਹੜੇ ਨੇ ਉਹ ਜਿਹੜੇ ਨੇ ਬਿਲਕੁਲ ਉਹਨਾਂ ਨੇ ਸਹੀ ਮੰਨੇ। ਔਰ ਇਹਦੇ ਨਾਲ ਇੱਕ ਫੈਕਟ ਇਹ ਹੈ, ਅੱਜ ਸਾਰੀ ਗੱਲਬਾਤ ਤੁਹਾਡੇ ਨਾਲ ਰੂਬਰੂ ਕਰਾਂਗੇ। ਸਭ ਤੋਂ ਪਹਿਲਾਂ ਜਿਨ੍ਹਾਂ ਦਾ PSTET 2024 clear ਹੋ ਚੁੱਕਿਆ ਹੈ, ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਜਿਨ੍ਹਾਂ ਦਾ ਜਿਵੇਂ 82 ਨੇ ਜਾਂ 90 ਮਾਰਕਸ ਨੇ, ਮਤਲਬ ਕਿ ਨੱਕੇ ਨੱਕੇ ਤੇ ਪਾਸ ਹੋਇਆ, ਉਹ ਕੁਝ ਸਾਥੀ ਇਹ ਦੁਵਿਧਾ ਦੇ ਵਿੱਚ ਨੇ ਕਿ ਸਾਡਾ ਮਾਰਕਸ ਨਹੀਂ ਘਟੇਗਾ ਜਾਂ ਕੁਝ ਵੀ ਹੈ। ਦੇਖੋ, ਗ੍ਰੇਸ ਮਾਰਕਸ ਦੇ ਵਿੱਚ ਜਿਵੇਂ ਹੁਣ ਤੁਹਾਨੂੰ ਪਤਾ ਕਿ ਆਲਰੇਡੀ ਆਪਣੇ ਆਨਸਰ ਕੀ ਦੇ ਵਿੱਚ 2 ਤੋਂ 3 ਕੁਐਸਚਨ ਹੈਗੇ ਆ, ਐਵੇਂ ਦੇ 2 ਤੋਂ 3 ਕੁਐਸਚਨ ਹੈਗੇ ਆ ਜਿਹਦੇ ਵਿੱਚ ਕਿ ਉਹਨਾਂ ਨੇ ਤਿੰਨ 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 ਆਨਸਰ ਜਿਹੜੇ ਹੈ ਉਹਨਾਂ ਨੇ ਰਾਈਟ ਕੀਤੇ ਹੈ, ਤਿੰਨ ਤਿੰਨ ਆਨਸਰ ਰਾਈਟ ਕੀਤੇ, ਯਾਨੀ ਕਿ ਉਹਦੇ ਵਿੱਚ ਜਿਨ੍ਹਾਂ ਨੇ A ਲਗਾਇਆ ਜਾਂ ਜਿਨ੍ਹਾਂ ਨੇ B ਲਗਾਇਆ ਜਾਂ ਜਿਨ੍ਹਾਂ ਨੇ C ਲਗਾਇਆ, ਉਹਨਾਂ ਸਾਰਿਆਂ ਨੂੰ ਇੱਕ ਨੰਬਰ ਮਿਲਿਆ। ਤੇ ਜਿਨ੍ਹਾਂ ਨੇ D ਲਗਾਇਆ, ਉਹਨਾਂ ਨੂੰ ਕੋਈ ਮਾਰਕਸ ਨਹੀਂ। ਉਸੇ ਤਰ੍ਹਾਂ ਜਿਵੇਂ ਜਿਹੜਾ ਕੁਐਸਚਨ ਚੈਲੰਜ ਹੋਣਗੇ ਕੋਰਟ ਦੇ ਵਿੱਚ, ਮਤਲਬ ਕਿ ਜਿਵੇਂ 3 ਨੰਬਰ ਕੁਐਸਚਨ ਹੈ, ਉਹ ਜੇ ਕੋਰਟ ਦੇ ਵਿੱਚ ਚੈਲੰਜ ਹੈ, ਮੰਨ ਲਓ ਇੱਕ ਐਗਜ਼ਾਮਪਲ ਹੈ, ਕੋਈ 3 ਨੰਬਰ ਕੁਐਸਚਨ ਚੈਲੰਜ ਨਹੀਂ ਹੈਗਾ, ਮੈਂ ਤੁਹਾਨੂੰ ਵੈਸੇ ਐਗਜ਼ਾਮਪਲ ਦੇ ਰਿਹਾ। ਮੰਨ ਲਓ 3 ਨੰਬਰ ਕੁਐਸਚਨ ਦੀ ਆਪਣੀ ਡੀ ਆਪਸ਼ਨ ਬਣ ਰਹੀ ਹੈ, ਯਾਨੀ ਕਿ ਚੌਥੀ ਡੀ ਆਪਸ਼ਨ ਬਣ ਰਹੀ ਹੈ, ਤਾਂ ਮੰਨ ਲਓ ਬੱਚਿਆਂ ਕੋਲ ਪ੍ਰੂਫ ਹੈ ਕਿ ਉਹਦੀ ਸੀ ਆਪਸ਼ਨ ਵੀ ਬਣਦੀ ਹੈ, ਤਾਂ ਤੁਹਾਡਾ ਮਾਰਕਸ ਤਾਂ ਹੈ ਹੀ ਹੈ, ਜਿਹੜਾ ਸੀ ਵਾਲਿਆਂ ਨੂੰ ਉਹਨਾਂ ਨੂੰ ਵੀ ਮਾਰਕਸ ਦਿੱਤਾ ਜਾਊਗਾ। ਇਹ ਆਪਾਂ ਕੋਰਟ ਕੇਸ ਦੇ ਵਿੱਚ ਰਿਟ ਲਗਾ ਰਹੇ ਹਾਂ। ਤੁਹਾਡਾ ਜਿੰਨੇ ਵੀ ਕੋਰਟ ਕੇਸ, ਕੋਈ ਇਹ ਪਹਿਲੀ ਵਾਰੀ ਨਹੀਂ ਹੋ ਰਿਹਾ ਇਤਿਹਾਸ ਦੇ ਵਿੱਚ ਕਿ PSTET 2024 ਦਾ ਕੇਸ ਚੱਲ ਰਿਹਾ ਹੈ। PSTET 2023 ਦੀ ਮੈਂ ਵੀਡੀਓ ਪਾਈ ਹੈ, ਠੀਕ ਹੈ, ਪਿੱਛੇ 2018 ਦਾ ਲੱਗਿਆ ਹੈ, 2020 ਦਾ ਲੱਗਿਆ ਹੈ। ਹਰ ਇੱਕ ਕੋਰਟ ਕੇਸ ਦੇ ਵਿੱਚ ਆਪਣਾ ਕੋਰਟ ਕੇਸ ਲੱਗਦਾ ਹੈ ਹਰ ਇੱਕ PSTET ਦੇ ਵਿੱਚ। ਇਹਦੇ ਨਾਲ ਕਿਸੇ ਨੂੰ ਅੱਜ ਤੱਕ ਵੀ ਇਹ ਨਹੀਂ ਹੋਇਆ ਕਿ ਕਿਸੇ ਦੇ ਮਾਰਕਸ ਘਟੇ ਹੋਣ, ਜਾਂ ਕਿਸੇ ਦੇ ਘਟੇ ਤਾਂ ਮੈਨੂੰ ਦੱਸ ਦਿਓ ਤੁਸੀਂ, ਤੁਹਾਡੇ ਧਿਆਨ ਦੇ ਵਿੱਚ ਹੋਵੇ ਕੁਛ। ਤੁਸੀਂ ਸ਼ਰਾਰਤੀ ਅਨਸਰਾਂ ਦੇ ਜਿਹੜੇ ਗੱਲਾਂ ਦੇ ਵਿੱਚ ਧਿਆਨ ਨਾ ਦਿਓ, ਉਹ ਤੁਹਾਨੂੰ ਭਟਕਾ ਰਹੇ ਆ, ਸਿਰਫ ਤੋਂ ਸਿਰਫ ਉਹ ਭਟਕਾ ਰਹੇ ਆ, ਹੋਰ ਉਹਨਾਂ ਦੇ ਪੱਲੇ ਕੁਛ ਨਹੀਂ ਹੈ। ਠੀਕ ਹੈ, ਮੈਂ ਅੱਜ ਚੈਨਲ ਦੇ ਉੱਪਰ ਬੋਲ ਰਿਹਾ, ਇਸ ਚੀਜ਼ ਦੇ ਉੱਪਰ ਗੌਰ ਕਰਿਓ। ਜਿਹੜੇ ਤੁਹਾਨੂੰ ਇਹ ਚੀਜ਼ ਕਹਿੰਦੇ ਆ ਨਾ ਕਿ ਤੁਹਾਡੇ ਮਾਰਕਸ ਘਟ ਜਾਣਗੇ, ਤੇ ਜਿਹੜੇ ਤੁਸੀਂ ਚੈਨਲ ਦੇ ਉੱਪਰ ਵੀ ਨੈਗੇਟਿਵ ਕਮੈਂਟ ਕਰਦੇ ਹੋ, ਤਾਂ ਅਸੀਂ ਸਭ ਕੁਝ ਦੇਖਦੇ ਹਾਂ। ਜਿਹੜੇ ਦਿਨ ਸਾਨੂੰ ਪਤਾ ਲੱਗ ਗਿਆ ਕਿ ਇਹ ਬੰਦੇ ਨੇ ਆਹ ਚੀਜ਼ ਕੀਤੀ ਹੈ, ਉਹਦੇ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ। ਉਸ ਦੇ ਬਾਅਦ ਅਸੀਂ ਕਿਸੇ ਦੀ ਕੋਈ ਗੱਲ ਨਹੀਂ ਸੁਣਨੀ, ਮੈਂ ਤੁਹਾਨੂੰ ਸਪਸ਼ਟ ਕਹਿ ਰਿਹਾ, ਕਿਉਂਕਿ ਅਸੀਂ ਇੱਕ ਚੰਗੇ ਨੀਅਤ ਦੇ ਨਾਲ PSTET union ਦੇ ਵਿੱਚ ਵਰਕ ਕੀਤਾ ਹੈ ਔਰ ਉਸੇ ਤਰੀਕੇ ਦੇ ਨਾਲ ਕੰਮ ਕਰ ਰਹੇ ਹਾਂ। ਸਾਡੇ ਸੂਬਾ ਪ੍ਰਧਾਨ, ਸਾਡੀ ਸਾਰੀ ਟੀਮ ਉਸੇ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ, ਤਾਂ ਸਾਨੂੰ ਬੈਟਰ ਪਤਾ ਹੈ ਕਿ ਅਸੀਂ ਕਿਸੇ ਦਾ ਨਾ ਮਾੜਾ ਕਰਨਾ ਤੇ ਨਾ ਜਿਹੜਾ ਹੈ ਕਿਸੇ ਦਾ ਹੋਣ ਦੇਣਾ। ਤਾਂ ਅਗਰ ਤੁਹਾਡਾ ਵੀ ਤੁਸੀਂ ਇੱਕ ਜਾਂ ਦੋ ਮਾਰਕਸ ਤੋਂ ਰਹਿੰਦੇ ਹੁੰਦੇ, ਤਾਂ ਤੁਸੀਂ ਵੀ ਅੱਜ ਉਹਨਾਂ ਦੇ ਵਿੱਚ ਇਨਵੋਲਵ ਹੁੰਦੇ। ਅੱਜ ਤੁਹਾਡਾ ਕਲੀਅਰ ਹੈ, ਤੁਸੀਂ ਬੋਲ ਰਹੇ ਹੋ, ਠੀਕ ਹੈ। ਮੈਂ ਇਸ ਵੀਡੀਓ ਦੇ ਵਿੱਚ ਜ਼ਿਕਰ ਕਰ ਰਿਹਾ ਉਹਨਾਂ ਸਾਥੀਆਂ ਦਾ ਜਿਨ੍ਹਾਂ ਦੇ 82 ਜਾਂ 90 ਨੰਬਰ, ਯਾਨੀ ਕਿ ਨੱਕੇ ਤੇ ਉਹ ਉਹਨਾਂ ਦਾ ਟੈਟ ਕਲੀਅਰ ਹੋਇਆ ਹੈ, ਤਾਂ ਉਹ ਸਾਥੀਆਂ ਨੂੰ ਮੇਰੀ ਬੇਨਤੀ ਹੈ ਕਿ ਤੁਹਾਡਾ ਮਾਰਕਸ ਨਹੀਂ ਘਟੇਗਾ, ਇਸ ਚੀਜ਼ ਨੂੰ ਤੁਸੀਂ ਸਮਝ ਲਓ, ਠੀਕ ਹੈ ਨਾ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਯਾਨੀ ਕਿ 5 ਨੰਬਰ ਕੁਐਸਚਨ ਦਾ ਤੁਸੀਂ ਸੀ ਆਪਸ਼ਨ ਲਗਾਇਆ ਹੈ, ਬੋਰਡ ਨੇ ਸੀ ਰਾਈਟ ਕੀਤਾ ਹੈ, ਤੇ ਉਹਦਾ ਡੀ ਮੰਨ ਲਓ, ਬੀ ਵੀ ਬਣਦਾ ਮੰਨ ਲਓ, ਯਾਨੀ ਕਿ ਸੈਕਿੰਡ ਆਪਸ਼ਨ ਵੀ ਬਣਦੀ ਹੈ, ਤਾਂ ਉਹ ਜਿਹੜਾ ਪਹਿਲਾਂ ਤਾਂ ਕੋਰਟ ਦੇ ਵਿੱਚ ਇਹ ਦੇਖਿਆ ਜਾਊਗਾ ਕਿ ਉਹਦੀ ਜਿਹੜੀ ਆਪਣਾ ਪ੍ਰੂਫ ਹੈ ਉਹ ਕਿੰਨਾ ਕੁ ਜ਼ਿਆਦਾ ਦਮ ਵਾਲਾ ਹੈ, ਠੀਕ ਹੈ। ਅਗਰ ਉਹ ਪ੍ਰੂਫ ਵਾਕਿਆ ਦਮ ਰੱਖਦਾ ਤਾਂ ਉਹਨਾਂ ਨੂੰ ਮਾਰਕਸ ਮਿਲੂਗਾ। ਉਹ ਮਾਰਕਸ ਐ ਮਿਲੂਗਾ ਵੀ ਤੁਹਾਡੇ ਵਾਲੀ ਵੀ ਰਾਈਟ ਹੋਏਗੀ, ਉਹਨਾਂ ਵਾਲੀ ਵੀ ਰਾਈਟ ਹੋਏਗੀ, ਯਾਨੀ ਕਿ ਇੱਕ ਕੁਐਸਚਨ ਦੀਆਂ ਦੋ ਆਪਸ਼ਨਾਂ ਰਾਈਟ ਹੋਣਗੀਆਂ। ਇਹ ਆਨਸਰ ਕੀ ਦੇ ਵਿੱਚ ਵੀ ਲੱਗ ਕੇ ਆਈਆਂ। ਹੁਣ ਕਾਫੀ ਸਾਥੀਆਂ ਦਾ ਟੈਕਨੀਕਲ ਇਸ਼ੂ ਵੀ ਹੈ। ਹੁਣ ਉਹਨਾਂ ਦੇ ਜਿਹੜੇ ਮੈਂ ਲਾਸਟ ਵੀਡੀਓ ਦੇ ਵਿੱਚ ਵੀ ਕੀਤਾ, 83 ਤਾਂ ਬਣ ਰਹੇ ਕਾਊਂਟ ਕਰਨ ਤੇ, ਪਰ ਜਿਹੜੇ ਉਹਦੇ ਵਿੱਚ ਰਿਜ਼ਲਟ ਦੇ ਵਿੱਚ ਸ਼ੋ ਹੋ ਰਿਹਾ 81 ਜਾਂ 80, ਇੱਥੇ ਮਾਰਕਸ ਸ਼ੋ ਹੋ ਰਿਹਾ ਜਾਂ 89 ਸ਼ੋ ਹੋ ਰਿਹਾ। ਹੁਣ ਇਹਦੇ ਲਈ ਕੌਣ ਆਵਾਜ਼ ਚੱਕੂਗਾ? ਸਾਡੇ ਤੱਕ ਜਿਹੜੀਆਂ ਇਨਕੁਆਇਰੀਆਂ ਆਉਂਦੀਆਂ ਤਾਂ ਅਸੀਂ ਤਾਂ ਡਿਪਾਰਟਮੈਂਟ ਦੇ ਅੱਗੇ ਰੱਖਣੀਆਂ ਹੀ ਹੈ, ਉਹਨਾਂ ਨੂੰ ਕਿਵੇਂ ਨਾ ਕਿਵੇਂ ਆਵਾਜ਼ ਪਹੁੰਚਾਣੀ ਹੈ। ਮੰਨ ਲਓ ਅੱਜ ਤੁਹਾਡੇ ਨਾਲ, ਅੱਜ ਕਿਸੇ ਹੋਰ ਸਾਥੀ ਨਾਲ ਹੋਇਆ, ਮੰਨ ਲਓ ਕੱਲ੍ਹ ਨੂੰ ਤੁਹਾਡੇ ਨਾਲ ਹੁੰਦਾ ਤਾਂ ਤੁਸੀਂ ਵੀ ਤਾਂ ਸਾਡੇ ਤੱਕ ਅਪਰੋਚ ਜਾਂ ਬੋਰਡ ਤੱਕ ਕਰੋਗੇ, ਕਿਸੇ ਨਾ ਕਿਸੇ ਪਰਸਨ ਤੱਕ ਤਾਂ ਅਪਰੋਚ ਕਰੋਗੇ ਨਾ ਵੀ ਸਾਡੇ ਨਾਲ ਆਹ ਚੀਜ਼ ਦਾ ਧੱਕਾ ਹੋ ਰਿਹਾ। ਤਾਂ ਹਰ ਇੱਕ ਚੀਜ਼ ਨੂੰ ਆਪਦਾ ਹੱਕ ਪਿਆਰਾ ਹੁੰਦਾ। ਤਾਂ ਅਸੀਂ ਉਹ ਇਨਸਾਨ ਆ ਕਿ ਅਸੀਂ ਸਾਰਿਆਂ ਲਈ ਇਕੱਠੇ ਹੋ ਕੇ ਲੜ ਰਹੇ ਹਾਂ। ਤਾਂ ਮੈਂ ਇਹ ਨਹੀਂ ਕਹਿੰਦਾ ਕਿ ਇਕੱਲੀ PSTET union, ਹਰ ਇੱਕ ਸਾਥੀ ਦਾ ਸਾਥ ਹੈ ਇਸ ਦੇ ਵਿੱਚ। ਜਿਹੜੇ ਸਾਥੀ ਸਾਡੀ ਟੀਮ ਦੇ ਵਿੱਚ ਆਏ ਔਰ ਉਹਨਾਂ ਨੇ ਬਹੁਤ ਮਿਹਨਤ ਕੀਤੀ, ਉਹ ਪਰਸਨ ਵਾਕਈ ਜਿਹੜੇ ਨੇ ਕਾਬਿਲੇ ਤਾਰੀਫ ਹੈ ਕਿ ਕੋਈ ਵੀ ਆਪਦਾ ਟਾਈਮ ਨਹੀਂ ਕੱਢਦਾ ਹੁੰਦਾ। ਚਲੋ ਅਸੀਂ ਤਾਂ ਕਾਫੀ ਟਾਈਮ ਹੀ ਹੋ ਗਿਆ ਸਾਨੂੰ ਤਾਂ, ਤਕਰੀਬਨ 12 ਮਾਰਚ ਤੋਂ ਹੋ ਗਿਆ, ਅਸੀਂ ਜਿਹੜਾ ਹੈ ਲਗਾਤਾਰ ਐਫਰਟਸ ਕੀਤੇ ਔਰ ਉਸ ਤੋਂ ਬਾਅਦ ਸਫਲਤਾ ਮਿਲੀ, ਨੋਟੀਫਿਕੇਸ਼ਨ ਆਇਆ, ਠੀਕ ਹੈ। ਹੁਣ ਕਈ ਸਾਥੀ ਇਹ ਵੀ ਕਹਿਣਗੇ ਕਿ ਇਹਦੇ ਵਿੱਚ PSTET union ਦਾ ਕੋਈ ਰੋਲ ਨਹੀਂ, ਤਾਂ ਤੁਸੀਂ ਜੋ ਮਰਜ਼ੀ ਕਹੀ ਜਾਓ, ਪਰ ਸਾਨੂੰ ਪਤਾ ਹੈ ਸਾਡੀ ਮਿਹਨਤ ਕਿਸ ਲੈਵਲ ਤੱਕ ਸੀ। ਅਸੀਂ ਸਾਈਟ ਦੀ ਗੱਲ ਕੀਤੀ, ਸਾਈਟ ਬਣੀ ਜਾਂ ਨਹੀਂ ਬਣੀ। ਹੁਣ ਹਰ ਇੱਕ ਚੀਜ਼ ਦਾ ਜਿਹੜਾ ਨੋਟੀਫਿਕੇਸ਼ਨ, ਯਾਨੀ ਕਿ ਹਰ ਇੱਕ ਚੀਜ਼ ਦਾ ਨਹੀਂ, PSTET ਦਾ, ਹਰ ਇੱਕ PSTET ਦਾ ਨੋਟੀਫਿਕੇਸ਼ਨ ਤੁਹਾਨੂੰ ਸਾਈਟ ਦੇ ਉੱਪਰ ਮਿਲੂਗਾ। PSTET ਦੀ ਪਹਿਲੀ ਵਾਰ ਰਿਕਾਰਡ ਕਾਇਮ ਹੋਇਆ ਕਿ PSTET union ਦੀ ਡਿਮਾਂਡ ਦੇ ਉੱਪਰ ਤੁਹਾਡੀ ਅਫੀਸ਼ੀਅਲ ਵੈਬਸਾਈਟ ਬਣੀ ਹੈ। ਹੁਣ ਹਰ ਇੱਕ ਚੀਜ਼ ਦਾ, ਹਰ ਇੱਕ PSTET ਦਾ ਨੋਟੀਫਿਕੇਸ਼ਨ ਤੁਹਾਨੂੰ ਸਾਈਟ ਦੇ ਉੱਪਰ ਦਿਖੂਗਾ ਔਰ ਜਲਦੀ ਹੀ ਕੈਲੰਡਰ ਦੀ ਡਿਮਾਂਡ ਰੱਖੀ ਜਾਊਗੀ, ਇਹ ਮੈਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਕਹਿ ਰਿਹਾ, ਠੀਕ ਹੈ। ਤਾਂ ਜਿਹੜੇ ਸਾਥੀਆਂ ਦਾ PSTET ਨਹੀਂ ਕਲੀਅਰ ਹੋਇਆ, ਇੱਕ ਜਾਂ ਦੋ ਮਾਰਕਸ ਤੋਂ ਰਹਿ ਗਿਆ, ਉਹ ਸਾਥੀ ਪਲੀਜ਼ ਹੁਣ ਤਾਂ ਸਾਰਾ ਕੁਝ ਲੌਕ ਹੋ ਕੇ ਅੱਜ ਐਡਵੋਕੇਟ ਕੋਲ, ਕੱਲ PSTET 1 ਦਾ ਚਲਾ ਗਿਆ ਸੀ, ਅੱਜ 2 ਦਾ ਵੀ ਚਲਾ ਜਾਊਗਾ, ਠੀਕ ਹੈ। 3 ਤੋਂ 4 ਦਿਨ ਐਡਵੋਕੇਟ ਉਹਨੂੰ ਸਟੱਡੀ ਕਰਨਗੇ। ਸਟੱਡੀ ਕਰਨ ਤੋਂ ਬਾਅਦ ਜਿਹੜਾ ਹੈ ਉਹ ਕੋਰਟ ਕੇਸ ਦੇ ਵਿੱਚ ਜਿਹੜਾ ਹੈ ਕੇਸ ਫਾਈਲ ਕੀਤਾ ਜਾਊਗਾ, ਠੀਕ ਹੈ। ਤਾਂ ਹੁਣ ਪਲੀਜ਼ ਕੋਈ ਸਾਥੀ ਇਸ ਸ਼ੰਕਾ ਦੇ ਵਿੱਚ ਨਾ ਰਹੋ ਕਿ ਅਗਰ ਕੋਰਟ ਕੇਸ ਲੱਗਦਾ ਤਾਂ ਸਾਡਾ ਨੰਬਰ ਨਾ ਕੱਟ ਹੋ ਜੇ ਜਾਂ ਸਾਡਾ ਐਵੇਂ ਨਾ ਹੋ ਜੇ, ਬਿਲਕੁਲ ਨਹੀਂ ਹੋਏਗਾ। ਤਾਂ ਪਲੀਜ਼ ਇੱਕ ਸਾਥੀਓ ਮੇਰੀ ਇਹ ਵੀ ਬੇਨਤੀ ਹੈ ਕਿ ਜਿਹੜੇ ਸਾਥੀ PSTET 1 ਜਾਂ 2 ਦੇ ਸਾਥੀ ਰਿਟ ਲਾਉਣ ਤੋਂ ਰਹਿ ਗਏ, ਤਾਂ ਪਲੀਜ਼ ਉਹ ਸਾਥੀ ਹੁਣ ਫੋਨ ਮੈਸੇਜ ਨਾ ਕਰੋ। ਹੁਣ ਤੁਹਾਡਾ ਅਸੀਂ ਕੇਸ ਨਹੀਂ ਭੇਜ ਸਕਦੇ। ਜਿਹੜੇ ਸਾਥੀ ਸੀਗੇ ਉਹਨਾਂ ਦੀ ਫਾਈਨਲ ਪੇਮੈਂਟ ਕਰਕੇ ਫਾਈਨਲ ਡਾਕੂਮੈਂਟ ਲੈ ਲਏ ਗਏ ਨੇ ਔਰ ਐਡਵੋਕੇਟ ਨੂੰ ਜਿਹੜੇ ਹੈ ਐਡਵੋਕੇਟ ਸਰ ਨੂੰ ਭੇਜ ਦਿੱਤੇ ਗਏ ਨੇ। ਤਾਂ ਹੁਣ ਜਿਹੜੇ ਸਾਥੀ ਨੇ ਅਪਰੋਚ ਕੀਤੀ ਜਾਂ ਜਿਹੜੇ ਸਾਥੀ ਪਹਿਲਾਂ ਅੱਗੇ ਆਏ, ਉਹਨਾਂ ਸਾਥੀਆਂ ਦਾ ਅਸੀਂ ਜਿਹੜਾ ਹੈ ਡਾਕੂਮੈਂਟ ਸਭ ਕੁਝ ਭੇਜ ਚੁੱਕੇ ਹਾਂ। ਜਿਹੜੇ ਜਿਹੜੇ ਕੁਐਸਚਨਸ ਨੇ, ਜਿਹੜੇ ਜਿਹੜੇ ਇੱਕ ਚੀਜ਼ ਹੋਰ ਮੈਂ ਕਲੀਅਰ ਕਰਦਾ, ਜਿਹੜੇ ਕੁਐਸਚਨ ਜਿਹੜੇ ਪ੍ਰੂਫ ਲਏ ਗਏ ਨੇ ਉਹ ਸਾਥੀਆਂ ਨੇ ਸਾਨੂੰ ਆਪ ਸੈਂਡ ਕੀਤੇ ਆ, ਗਰੁੱਪ ਦੇ ਵਿੱਚ ਸੈਂਡ ਹੋਏ ਆ, ਉਹਨਾਂ ਦੀ PDF ਵਧੀਆ ਤਰੀਕੇ ਨਾਲ ਤਿਆਰ ਕੀਤੀ ਗਈ ਹੈ। ਤਾਂ ਉਹ PDF ਅਸੀਂ ਸ਼ੇਅਰ ਕੀਤੀ ਹੈ ਐਡਵੋਕੇਟ ਸਰ ਨੂੰ ਔਰ ਉਹਨਾਂ ਦਾ ਕੁਐਸਚਨ ਪੇਪਰ, ਉਹਨਾਂ ਦਾ ਆਨਸਰ ਕੀ ਵੀ ਜਿਹੜੀ ਹੈ ਉਹ ਅੱਜ ਸਰ ਨੇ ਮੰਗੀ ਹੈ, ਤਾਂ ਆਪਾਂ ਸੈਂਡ ਕਰਨੀ ਹੈ। ਤਾਂ ਹਰ ਇੱਕ ਸਾਥੀ ਇਸ ਚੀਜ਼ ਨੂੰ ਜ਼ਰੂਰ ਸਮਝੇ, ਤਾਂ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ ਤੁਸੀਂ ਗਲਤ ਨਾ ਬੋਲੋ, ਕਿਉਂਕਿ ਕਿਤੇ ਨਾ ਕਿਤੇ ਟਰੇਸ ਹੋ ਜਾਣਾ ਹੈ। ਤਾਂ ਤੁਸੀਂ ਕੁਝ ਗਲਤ ਕਮੈਂਟ ਕਰਦੇ ਹੋ ਜਾਂ ਕੁਝ ਵੀ ਹੈ, ਤਾਂ ਇਸ ਚੀਜ਼ ਦੇ ਨਾਲ ਨੈਗੇਟਿਵ ਕਮੈਂਟ ਤੁਹਾਡੇ ਤੇ ਹੀ ਆਏਗਾ, ਕਿਉਂਕਿ ਅਸੀਂ ਬਾਅਦ ਦੇ ਵਿੱਚ ਉਹ ਚੀਜ਼ਾਂ ਨਹੀਂ ਬਖਸ਼ਾਂਗੇ। ਮੈਂ ਤੁਹਾਨੂੰ ਸਪਸ਼ਟ ਕਹਿ ਰਿਹਾ, ਬਾਅਦ ਦੇ ਵਿੱਚ ਫਿਰ ਤੁਸੀਂ ਕਹੋਗੇ ਸਾਨੂੰ ਪਤਾ ਨਹੀਂ ਸੀ, ਸਾਨੂੰ ਉਹਨਾਂ ਨੇ ਐਂ ਕਿਹਾ ਸੀ, ਅਸੀਂ ਤਾਂ ਕਿਹਾ ਸੀ। ਬਾਅਦ ਦੇ ਵਿੱਚ ਅਸੀਂ ਗੱਲ ਨਹੀਂ ਸੁਣਨੀ। ਮੈਂ ਤੁਹਾਨੂੰ ਸਪਸ਼ਟ ਕਹਿ ਰਿਹਾ, ਮੈਂ ਅੱਜ ਵੀਡੀਓ ਵੀ ਤਾਂ ਹੀ ਬਣਾ ਰਿਹਾ ਕਿਉਂਕਿ ਅਸੀਂ ਅੱਜ ਇੱਕ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਅਸੀਂ ਇਹ ਕੀਤਾ ਕਿ ਜਿਹੜੀ ਟੀਮ ਹੁਣ PSTET union ਨੂੰ ਰਨ ਕਰੇਗੀ, ਜਿਹੜੀ PSTET union ਨੂੰ ਪੁਰਾਣੀ ਟੀਮਸ ਔਰ ਨਵੇਂ ਜਿਹੜੇ ਸਾਥੀ ਆਏ, ਉਹਨਾਂ ਨੇ ਸਪੈਸ਼ਲ ਇਹ ਚੀਜ਼ ਕਹੀ ਹੈ ਕਿ ਜਿਹੜਾ PSTET union ਦੇ ਅਗੇਂਸਟ ਬੋਲੂਗਾ, ਕਿਉਂਕਿ ਅਸੀਂ ਹਰ ਇੱਕ ਫੈਕਟ ਦੇ ਉੱਪਰ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹਾਂ ਔਰ ਜਿਹੜਾ ਫੈਕਟ ਤੇ ਗਲਤ ਬੋਲੇਗਾ ਉਹਦੇ ਖਿਲਾਫ ਬੰਦਾ ਟਰੇਸ ਕਰਵਾਇਆ ਜਾਊਗਾ ਔਰ ਟਰੇਸ ਹੋਣ ਤੇ ਬਾਅਦ ਅਸੀਂ ਸਖਤ ਤੋਂ ਸਖਤ ਜਿਹੜੀ ਹੈ ਉਹਨੂੰ ਜੋ ਵੀ ਪ੍ਰਸ਼ਾਸਨ ਅੱਗੇ ਬੇਨਤੀ ਕਰਕੇ ਅਸੀਂ ਕਾਰਵਾਈ ਕਰਵਾਵਾਂਗੇ। ਅਸੀਂ ਸਪਸ਼ਟ ਕਹਿ ਰਹੇ ਹਾਂ ਤੁਹਾਨੂੰ, ਤਾਂ ਇਸ ਕਰਕੇ ਥੋੜਾ ਜਿਹਾ ਹੁਣ ਬਚ ਕੇ ਰਹੋ। ਜਿਹੜੇ ਸ਼ਰਾਰਤੀ ਅਨਸਰ ਨੀਚੇ ਕਮੈਂਟ ਕਰਦੇ ਆ ਜਾਂ ਜਿਹੜੇ ਗਲਤ ਬਿਆਨਬਾਜ਼ੀ ਗਰੁੱਪਾਂ ਦੇ ਵਿੱਚ ਗਰੁੱਪ ਬਣੇ ਹੋਏ ਨੇ, ਉਹਨਾਂ ਵਿੱਚ ਗਲਤ ਬਿਆਨਬਾਜ਼ੀ ਹੁੰਦੀ ਹੈ, ਤਾਂ ਇਸ ਚੀਜ਼ ਤੋਂ ਥੋੜਾ ਜਿਹਾ ਬਚ ਕੇ ਰਹੋ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।